ਹੁਸ਼ਿਆਰਪੁਰ ਪੁਲਿਸ ਵੱਲੋਂ ਸਾਈਬਰ ਕ੍ਰਾਈਮ ਤੋਂ ਬਚਾਅ ਲਈ ਅਤੇ ਲੋਕਾਂ ਨੂੰ ਜਾਗਰੂਕ ਕਰਨ ਲਈ ਸਾਈਬਰ ਜਾਗੋ ਪ੍ਰੋਗਰਾਮ ਆਯੋਜਿਤ ਕੀਤਾ ਗਿਆ ਇਸ ਮੌਕੇ ਤੇ ਪ੍ਰੋਗਰਾਮ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਐਸਪੀ ਹੁਸ਼ਿਆਰਪੁਰ ਸੰਦੀਪ ਮੱਲਿਕ ਜੀ ਵਨ ਆਫ ਦੀ 플ੈਗਸ਼ਿਪ ਪ੍ਰੋਗਰਾਮਸ ਆਫ ਸਟੇਟ ਸਾਈਬਰ ਜੋ ਪੁਲਿਸ ਸੈਟਰ ਡਿਵੀਜ਼ਨ ਹੈਗਾ ਸਟੇਟ ਸਾਈਬਰ ਕ੍ਰਾਈਮ ਦਾ ਪੰਜਾਬ ਪੁਲਿਸ ਦਾ ਜਿਹਨੂੰ ਕੀ ਲੀਡ ਕਰ ਰਹੇ ਸਪੈਸ਼ਲ ਡੀਜੀ ਵੀ ਨੀਜ਼ਾਮ ਆਦਮ उना दी टीम एंड ये इनिशिएटिव है साइबर जागो जो स्टार्ट किता है। है है कि स्टार्ट किया बेसिक जोड़ा करक्स है ये हैगा कि भाई वी हैव हाँ टू ट्रेन द टीचर्स ट्रेन द ट्रेनर्स जो कि हर स्कूल दे जो एजुकेशनल इंस्टीट्यूशंस है उन्होंने अपना टारगेट किया है ਬਿਕੋਜ਼ ਐਜੂਕੇਸ਼ਨਲ ਇੰਸਟੀਟਿਊਸ਼ਨਸ ਦੇ ਥਰੂ ਅਸੀਂ ਸਟੂਡੈਂਟਸ ਤੱਕ ਪਹੁੰਚ ਸਕਦੇ ਹਾਂ ਤਾਂ ਨੀਅਰ ਅਬਾਊਟ 4000 ਐਜੂਕੇਸ਼ਨਲ ਇੰਸਟੀਟਿਊਸ਼ਨਸ ਨੂੰ ਇਹਦੇ ਵਿੱਚ ਅਸੀਂ ਰੀਚ ਕਰਾਂਗੇ ਐਂਡ ਥਿਸ ਇਜ਼ ਦ ਥਰਡ ਪ੍ਰੋਗਰਾਮ ਵਿਚ ਇਜ਼ ਬੀਂਗ ਆਰਗੇਨਾਈਜ਼ਡ ਅੰਡਰ ਥਿਸ फ्लੈਗਸ਼ਿਪ ਪ੍ਰੋਗਰਾਮ ਐਂਡ ਇਹ ਤੀਜਾ ਜਿਹੜਾ ਅੱਜ ਹੁਸ਼ਿਆਰਪੁਰ ਦੇ ਵਿੱਚ ਹੋ ਰਿਹਾ ਹੈ ਇਹਦੇ ਵਿੱਚ ਸਾਡੇ ਕੋਲ ਲਗਭਗ 250 ਸਕੂਲਸ ਤੇ ਟੀਚਰਸ ਇੱਥੇ ਆਏ ਨੇ ਨਾਲ ਦੀ ਨਾਲ ਸਟੇਟ ਸਾਈਬਰ ਜਿਹੜਾ ਡਿਵੀਜ਼ਨ ਹੈਗਾ ਉਹਨਾਂ ਦੇ ਆਫਸਰਸ ਹੈ ਸਾਡੇ ਆਫਿਸ ਨੇ ਸਾਡੀ ਜੋ ਜਲੰਧਰ ਰੇਂਜ ਜਿਹਦੇ ਵਿੱਚ ਹੁਸ਼ਿਆਰਪੁਰ ਜਲੰਧਰ ਐਂਡ ਕਪੂਰਥਲਾ ਦੇ ਸਾਈਬਰ ਦੇ ਜੋ ਆਫੀਸਰਸ ਨੇ ਜੋ ਵਿੰਗਸ ਦੇ ਵਿੱਚ ਹੈਗੇ ਉਹ ਵੀ ਆਜ ਇੱਥੇ ਪਹੁੰਚੇ ਇਟ ਇਜ਼ ਅ ਫੁੱਲ ਡੇ ਟ੍ਰੇਨਿੰਗ ਪ੍ਰੋਗਰਾਮ ਜਿਹਦੇ ਵਿੱਚ ਕਿ ਵਕ ਵਕ जो चीजें चीज़ा है कि साइबर स्पेस जिदा कि ऐसे जानने कि एवरीबडी इज़ ऑन सोशल प्लेटफॉर्म्स से साइबर यूज़ करता है साइबर स्पेस बढ़ रहा है डेली एंड स्टूडेंट्स भी आफ्टर द कोविड ऑनलाइन प्लेटफॉर्म्स इनक्रीज हो गए हैं एंड ऑनलाइन जो स्टूडेंट्स की प्रेजेंस है दैट इज ऑलसो इनक्रीज तो बेसिकली साडा जो पुलिस का काम है वो दैट इज़ प्रिवेंटिव एंड डिटेक्शन दोनों होंगे जो ਇਹ ਸਾਈਬਰ ਜਾਗੋ ਹੈ ਇਟ ਇਜ਼ ਬੇਸਿਕਲੀ ਐਨ ਅਵੇਅਰਨੈਸ ਪ੍ਰੋਗਰਾਮ ਆਊਟ ਆਫ ਦਿ ਲੀਗ ਪ੍ਰੋਗਰਾਮ ਕਿ ਅਸੀਂ ਉਸ ਤੋਂ ਵੀ ਪਹਿਲਾਂ ਬੱਚਿਆਂ ਨੂੰ ਸਟੂਡੈਂਟਸ ਨੂੰ ਉਹਨਾਂ ਦੇ ਥਰੂ ਸੁਸਾਇਟੀ ਨੂੰ ਪੇਰੈਂਟਸ ਨੂੰ ਸਾਰੇ ਨੂੰ ਦੱਸਣਾ ਚਾਹੁੰਦੇ ਹਾਂ ਕਿ ਸਾਈਬਰ ਸਪੇਸ ਦਾ ਜੋ ਡਾਰਕ ਸਾਈਡ ਹੈਗਾ ਉਹ ਵੀ ਇੱਕ ਐਲੀਮੈਂਟ ਹੈ ਵਿਚ ਨੀਡ ਟੂ ਬੀ ਕੇਪਟ ਇਨ ਮਾਈਂਡ ਵਾਈਲ ਸਰਫਿੰਗ ਆਨਲਾਈਨ ਵਾਈਲ ਬੀਇੰਗ ਆਨਲਾਈਨ ਤੋਂ ਉਹਦੇ ਵਿੱਚ ਵੇਰੀਅਸ ਟੈਕਨੀਕਲ ਚੀਜ਼ਾਂ ਹੈਗੀ ਉਹਨਾਂ ਦੇ ਬਾਰੇ ਜਾਗਰੂਕ ਕੀਤਾ ਜਾਏਗਾ ਕਿਹੜੇ ਕਿਹੜੇ ਜੋ ਸੈਂਟਰਲ ਗਵਰਨਮੈਂਟ ਦੀ ਸਟੇਟ ਗਵਰਨਮੈਂਟ ਦੀ ਵਰਕ ਵਰਕ অনলাইন অ্যাপ্লিকেশনস হে অনলাইন প্ল্যাটফর্মস হে জিনক উকো අපਾ ইউজ ਕਰ ਸਕਦੇ ਆ ਜਿਹਦੇ ਤੇ ਆਪਾਂ রিপোর্ট ਕਰ ਸਕਦੇ ਆ ਅਗਰ ਕੋਈ ਇਸ਼ੂ ਹੁੰਦਾ ਹੈ ਉਹਦੇ ਬਾਰੇ ਜਾਗਰੂਕ ਕੀਤਾ ਜਾਊਗਾ ਵੀ ਵਾਂਟ ਟੂ ਟੈਲ देम ਕਿ ਵੀ ਅਲੱਗ-ਅਲੱਗ ਜੋ ਪਲੈਟਫਾਰਮਸ ਹੈਗੇ ਅਵੇਲੇਬਲ ਉਹਨਾਂ ਨੂੰ ਯੂਜ਼ ਕੀਤਾ ਜਾਏ ਜੋ ਜਿਹਦੇ ਵਿੱਚ ਪੁਲਿਸ ਵੀ ਇੱਕ ਹੈ ਕਿ ਵੀ ਵੀ ਆਰ ਨੋਟ देयर ਟੂ ਜਸਟ ਕਿ ਅਸੀਂ ਉਹਨਾਂ ਨੂੰ ਕੋਈ ਐਨਫੋਰਸੀ ਕਰਨਾ ਹੁੰਦਾ ਅਸੀਂ ਅਵੇਅਰਨੈਸ ਵਾਸਤੇ ਵੀ ਹਾਂ ਅਸੀਂ ਉਹ ਸਾਨੂੰ ਕਦੇ ਵੀ ਰੀਚ ਕਰ ਸਕਦੇ ਹਾਂ ਵੀ ਆਰ 24/7 ਅਵੇਲੇਬਲ ਹਰ ਇੱਕ ਸਾਡੇ ਜ਼ਿਲ੍ਹੇ ਦੇ ਵਿੱਚ ਸਾਈਬਰ ਪੁਲਿਸ ਸਟੇਸ਼ਨਸ ਐਸਟੈਬਲਿਸ਼ਡ ਹੈ ਉੱਥੇ ਵੀ ਆ ਸਕਦੇ ਹਾਂ ਅਸੀਂ ਸਕੂਲ ਬੱਚਿਆਂ ਦੇ ਟੂਰਸ ਵੀ ਕਰਾਉਂਦੇ ਸਾਡੇ ਪੁਲਿਸ ਸਟੇਸ਼ਨਸ ਦੇ ਵਿੱਚ ਸੋ ਦੈਟ ਉਹਨਾਂ ਨੂੰ ਪਤਾ ਲੱਗੇ ਸਾਡੀ ਟੈਕਨੀਕਲ ਚੀਜ਼ਾਂ ਦਾ ਵੀ तो इट इज अ वेरी गुड इनिशिएटिव एंड दिस इज थर्ड एज आई टोल्ड यू एंड ये फर्दर भी कोर्स चलेगा विल बी कवरिंग होल ऑफ द पंजाब एंड जिद माध्यम राही जो ये टीचर जिन्होंने ट्रेन करा स्कूल्स के जाके फर्दर स्टूडेंट्स एंड टीचर्स जो होंगे गए उन्होंने ट्रेन करो दैट ये जो एक सैबर अवेयरनैस है ये हर थान थान एवरी नुक एंड कॉर्नर ऑफ पंजाब हर एक घर हर एक स्कूल इंस्टीट्यूट हर एक एजुकेशनल इंस्टीट्यूट एवरीबडी सारे नी टच करा रीच करा सो दैट असी एक सैबर स्पेस बनाई है साइबर, जो कि अवेयर भी हो लोग एंड सिक्योर भी हो सोशल मीडिया एंड सैबर स्पेस